ਅੱਜ ਹਲਕਾ ਫਰੀਦਕੋਟ ਦੇ ਨਾਲ ਕਸਬਾ ਨਿਹਾਲ ਸਿੰਘ ਵਾਲਾ ਤੇ ਉਹਦੇ ਨਾਲ ਘੁੱਗ ਵਸਦਾ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੀ ਮੁਹਿੰਮ ਨੂੰ ਤਕੜਾ ਹੁੰਗਾਰਾ ਮਿਲ ਰਿਹਾ ਹੈ ਤੇ ਤੁਸੀਂ ਇਕੱਠ ਵੇਖ ਕੇ ਆਪ ਹੀ ਅੰਦਾਜ਼ਾ ਲਾਓਗੇ ਕਿ ਕਿੰਨੀ ਚੜ੍ਹਦੀ ਕਲਾ ਹੈ।
ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਭਾਈ ਸਰਬਜੀਤ ਸਿੰਘ ਜੀ ਖਾਲਸਾ ਬਾਰੇ ਕੁਝ ਗੱਲਾਂ ਆਪਾਂ ਭਾਈ ਸ਼ਿੰਦਰ ਸਿੰਘ ਦੇ ਨਾਲ ਕਰਦੇ ਹਾਂ। ਹਾਂਜੀ ਭਾਈ ਸ਼ਿੰਦਰ ਸਿੰਘ ਜੀ, ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੀ ਮੁਹਿੰਮ ਦਾ ਤੁਹਾਨੂੰ ਕਿੰਨਾ ਉਤਸ਼ਾਹ ਲੱਗ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pal Dhiman YouTube channel ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਸਾਡੀ ਕਵਰੇਜ ਕਰ ਰਹੇ ਆ। ਬਾਕੀ ਸੰਗਤਾਂ ਨੂੰ ਪਤਾ ਹੀ ਹੈ ਵੀ ਜਿਹੜੇ ਸਰਬਜੀਤ ਸਿੰਘ ਖਾਲਸਾ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਹੈ, ਉਹਨਾਂ ਦੀ ਜਿਹੜੀ ਮੁਹਿੰਮ ਹੈ ਉਹ ਅੱਜ ਪੂਰੇ ਫਰੀਦਕੋਟ ਹਲਕੇ ਦੇ ਵਿੱਚ ਜੋਰਾਂ ਸ਼ੋਰਾਂ ਤੇ ਹੈ, ਕਿਉਂਕਿ ਜਿਵੇਂ ਆਮ ਲੀਡਰ ਆਪਾਂ ਨੂੰ ਕਹਿੰਦੇ ਹੁੰਦੇ ਆ ਵੀ ਪਹਿਲਾਂ ਸਾਨੂੰ ਵੋਟਾਂ ਪਾਓ ਤੇ ਫਿਰ ਤੁਹਾਡੇ ਕੰਮ ਕਰਾਂਗੇ, ਪਰ ਇਹ ਇੱਕ ਐਸਾ ਪਰਿਵਾਰ ਹੈ ਜਿਨ੍ਹਾਂ ਨੇ ਪਹਿਲਾਂ ਸਾਡੇ ਲਈ ਕੰਮ ਕੀਤਾ ਤੇ ਬਾਅਦ ਦੇ ਵਿੱਚ ਵੋਟਾਂ ਮੰਗੀਆਂ। ਇਹਨਾਂ ਨੂੰ ਅੱਜ ਪੂਰਾ ਫਰੀਦਕੋਟ ਹਲਕਾ, ਪੂਰਾ ਸਾਡਾ ਨਗਰ ਹੈ ਜਿਹੜਾ, ਉਹ ਸਰਦਾਰ ਬੇਅੰਤ ਸਿੰਘ ਦੀ ਸ਼ਹੀਦੀ ਨੂੰ ਸਿਰ ਝੁਕਾ ਕੇ ਅੱਜ ਆਪਣਾ ਇੱਕ ਇੱਕ ਕੀਮਤੀ ਵੋਟ ਸਾਰਾ ਨਗਰ ਹੀ ਪਾ ਰਿਹਾ। ਤਕਰੀਬਨ ਸਾਡੇ ਪਿੰਡ ਦੇ ਵਿੱਚੋਂ ਇਹ ਵੱਡੀ ਲੀਡ ਨਾਲ ਜਿੱਤਣਗੇ, ਪੂਰੇ ਫਰੀਦਕੋਟ ਹਲਕੇ ਦੇ ਵਿੱਚੋਂ ਵੱਡੀ ਲੀਡ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ। Pal Dhiman YouTube channel ਵੱਲੋਂ ਸਾਰੇ ਦੋਸਤਾਂ ਦਾ ਧੰਨਵਾਦ। ਹੁਣ ਮੈਂ ਗੱਲ ਕਰਾਉਣਾ ਹੈ ਸਾਬਕਾ ਸਰਪੰਚ ਸਰਦਾਰ ਦਲਜੀਤ ਸਿੰਘ ਜੀ ਦੇ ਨਾਲ। ਸਰਦਾਰ ਦਲਜੀਤ ਸਿੰਘ ਜੀ, ਇਸ ਮੁਹਿੰਮ ਦੇ ਵਿੱਚ ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਲ ਯੂਟਿਊਬ ਤੇ ਤੁਹਾਡਾ ਧੰਨਵਾਦ ਜੀ। ਅੱਜ ਬਹੁਤ ਚੜ੍ਹਦੀ ਕਲਾ ਹੈ, ਘੱਟੋ ਘੱਟ 70 ਤੋਂ 75% ਭਾਈ ਸਰਬਜੀਤ ਸਿੰਘ ਨੂੰ ਵੋਟ ਲਾਵਾਂਗੇ ਅਸੀਂ ਪਿੰਡ 'ਚ। ਸਾਰੇ ਹਲਕੇ 'ਚ ਵੀ ਹੋ ਸਕਦਾ 70% ਤੋਂ ਉੱਪਰ ਹੀ ਹੋਵੇ। ਚੜ੍ਹਦੀ ਕਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ!
Pal Dhiman YouTube channel ਵੱਲੋਂ ਸਾਰਿਆਂ ਦਾ ਧੰਨਵਾਦ। ਹੱਸਦੇ ਵਸਦੇ ਰਹੋ। ਵਾਹਿਗੁਰੂ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੇ ਛਬੀਲ ਲਾਈ ਹੈ ਆਉਣ ਜਾਣ ਵਾਲੇ ਸਾਰੇ ਵੋਟਰਾਂ ਵਾਸਤੇ, ਸਾਰੇ ਰਾਹੀਆਂ ਵਾਸਤੇ। ਮੈਂ ਸਾਰੇ ਇਹਨਾਂ ਬੱਚਿਆਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਪੁੰਨ ਦਾ ਕੰਮ ਕੋਈ ਕੋਈ ਕਰ ਸਕਦਾ ਹੈ। ਇਹਨਾਂ ਦੇ ਹਿੱਸੇ ਪੁੰਨ ਆਇਆ ਹੈ। ਵਾਹਿਗੁਰੂ ਨੂੰ ਚੜ੍ਹਦੀ ਕਲਾ ਕਰੇ। ਛਬੀਲ ਦਾ ਜੋ ਪੂਰੇ ਜੋਸ਼ ਦੇ ਨਾਲ ਸੰਗਤਾਂ ਨੂੰ ਪਾਣੀ ਪਿਲਾ ਰਹੇ ਨੇ।